ਸਤਿ ਸ੍ਰੀ ਅਕਾਲ ਦੋਸਤੋ, ਮੈਂ ਦਿਲਬਾਗ ਸਿੰਘ ਹੁੰਦਲ ਪ੍ਰੋਗਰਾਮ ਅਣਫੋਲੇ ਵਰਕੇ ਲੈ ਕੇ ਇੱਕ ਵਾਰੀ ਫਿਰ ਤੁਹਾਡੇ ਰੂਬਰੂ ਹਾਂ। ਮਿੱਤਰਾਂ ਦਾ ਚੱਲਿਆ ਟਰੱਕ ਨੀ, ਚੁੱਪ ਕਰਕੇ ਚੜ੍ਹ ਜਾ, ਨੈਣ ਪ੍ਰੀਤੋ ਦੇ ਬਹਿ ਜਾ ਬਹਿ ਜਾ ਕਰਦੇ, ਅਜਿਹੇ ਹੋਰ ਅਨੇਕਾਂ ਹੀ ਗੀਤ ਰਿਕਾਰਡ ਕਰਵਾਉਣ ਵਾਲੇ ਗਾਇਕ ਰਮੇਸ਼ ਰੰਗੀਲਾ ਜੀ ਦੇ ਬਾਰੇ ਅੱਜ ਆਪਾਂ ਗੱਲਬਾਤ ਕਰਾਂਗੇ। ਰਮੇਸ਼ ਰੰਗੀਲਾ ਜੀ ਦੇ ਇਹਨਾਂ ਗੀਤਾਂ ਦਾ ਮੈਂ ਜ਼ਿਕਰ ਕੀਤਾ ਤੁਹਾਡੇ ਨਾਲ, ਜੋ ਸਦਾ ਬਹਾਰ ਹੋ ਗਏ, ਲੋਕ ਗੀਤਾਂ ਦਾ ਰੁਤਬਾ ਹਾਸਲ ਕਰ ਗਏ।
ਉਹ ਜੇ ਕੁੜੀਏ ਤੈਨੂੰ ਬੱਸ ਨਹੀਂ ਮਿਲਦੀ, ਪੈਦਲ ਜਾਏਂਗੀ ਥੱਕ ਨੀ, ਚੁੱਪ ਕਰਕੇ ਚੜ ਜਾ, ਮਿੱਤਰਾਂ ਦਾ ਚੱਲਿਆ ਟਰੱਕ ਨੀ।
ਮੈਨੂੰ ਪਊਗਾ ਮਹਿੰਗਾ, ਮੈਂ ਡਰਦੀ ਨਾ ਬਹਿੰਦੀ।
ਚੁੱਪ ਕਰਕੇ ਚੜ ਜਾ।
ਰਮੇਸ਼ ਰੰਗੀਲਾ ਜੀ ਦਾ ਜਨਮ ਚਾਰ ਜੁਲਾਈ ਉੱਨੀ ਸੌ ਪੰਤਾਲੀ ਨੂੰ ਪਾਕਿਸਤਾਨ ਦੇ ਗੁਜਰਾਂਵਾਲਾ ਵਿਖੇ ਪਿਤਾ ਸ਼੍ਰੀ ਬਰਕਤ ਰਾਮ ਅਤੇ ਮਾਤਾ ਜੀ ਸ਼੍ਰੀਮਤੀ ਵੀਰਾਵੰਤੀ ਜੀ ਦੇ ਘਰ ਹੋਇਆ। ਰਮੇਸ਼ ਰੰਗੀਲਾ ਜੀ ਦੇ ਤਿੰਨ ਭਰਾ ਹੋਰ ਅਤੇ ਛੇ ਭੈਣਾਂ ਸਨ। ਕੁੱਲ ਮਿਲਾ ਕੇ ਦਸ ਭੈਣ ਭਰਾ ਸਨ।
ਨੈਣ ਪ੍ਰੀਤੋ ਦੇ, ਕਿ ਨੈਣ ਪ੍ਰੀਤੋ ਦੇ, ਬਹਿ ਜਾ ਬਹਿ ਜਾ ਕਰਦੇ, ਜਿਹੜੇ ਤੱਕ ਲੈਂਦੇ, ਕਿ ਜਿਹੜੇ ਤੱਕ ਲੈਂਦੇ, ਨਾ ਜਿਉਂਦੇ ਨਾ, ਨਾ ਜਿਉਂਦੇ ਨਾ ਮਰਦੇ, ਨੈਣ ਪ੍ਰੀਤੋ ਦੇ ਹੋ।
ਉੱਨੀ ਸੌ ਸੰਤਾਲੀ ਦੀ ਵੰਡ ਮੌਕੇ ਬਰਕਤ ਰਾਮ ਹੋਣਾ ਦਾ ਪਰਿਵਾਰ ਗੁਜਰਾਂਵਾਲਾ ਤੋਂ ਲੁਧਿਆਣਾ ਵਿਖੇ ਆਣ ਵਸਿਆ। ਰਮੇਸ਼ ਰੰਗੀਲਾ ਨੇ ਆਪਣੇ ਘਰ ਦੇ ਨਜ਼ਦੀਕ S D P higher secondary school Ludhiana ਵਿਖੇ ਅੱਠ ਕੁ ਜਮਾਤਾਂ ਪੜ੍ਹੀਆਂ।
ਮਰ ਜਾਣਾ ਤਰਸਦੇ ਛੜਿਆਂ ਨੇ ਮੁਕਲਾਵੇ ਵਾਲੀ ਰਾਤ ਨੂੰ।
ਛੜਿਆਂ ਦਾ ਨਿਤ ਮੁਕਲਾਵਾ, ਤੂੰ ਰੋਨੀ ਏ ਇੱਕ ਰਾਤ ਨੂੰ।
ਮਰ ਜਾਣਾ ਤਰਸਦੇ ਛੜਿਆਂ ਨੇ ਮੁਕਲਾਵੇ ਵਾਲੀ ਰਾਤ ਨੂੰ।
ਛੜਿਆਂ ਦਾ ਨਿਤ ਮੁਕਲਾਵਾ, ਤੂੰ ਰੋਨੀ ਏ ਇੱਕ ਰਾਤ ਨੂੰ।
ਉਸ ਨੂੰ ਗਾਉਣ ਦਾ ਸ਼ੌਂਕ ਸੀ, ਇਸ ਕਾਰਨ ਉਹ ਪੜ੍ਹਾਈ ਦੇ ਵਿੱਚ ਅੱਗੇ ਨਾ ਵੱਧ ਸਕਿਆ। ਆਪਣੇ ਅੰਦਰ ਕਲਾਕਾਰ ਵਾਲਾ ਉਬਾਲ ਉਹ ਜਗਰਾਤਿਆਂ ਅਤੇ ਰਾਮਲੀਲਾ ਦੀਆਂ ਸਟੇਜਾਂ ਤੇ ਗਾ ਕੇ ਕੱਢ ਲੈਂਦਾ ਸੀ।
ਦੋਵੇਂ ਮੇਲਾ ਵੇਖਣ ਚੱਲੇ, ਤੂੰ ਜੀਜਾ ਮੈਂ ਸਾਲੀ, ਵੇ ਲੰਘ ਗਏ ਹਨੇਰੀ ਬਣ ਕੇ, ਰਹਿ ਗਏ ਵੇਖਦੇ ਮੱਝਾਂ ਦੇ ਪਾਲੀ, ਵੇ ਲੰਘ ਗਏ ਹਨੇਰੀ ਬਣ ਕੇ।
ਬਲਦਾਂ ਵਾਲੀ ਗੱਡੀ ਮੇਰੀ ਧੂੜਾਂ ਪਈ ਉਡਾਵੇ ਨੀ, ਝਾੜ ਕੇ ਵਿਛਾ ਲੈ ਕੰਬਲੀ, ਗੋਰੇ ਰੰਗ ਨੂੰ ਮਿੱਟੀ ਨਾ ਲੱਗ ਜਾਵੇ ਨੀ, ਝਾੜ ਕੇ ਵਿਛਾ ਲੈ ਕੰਬਲੀ।
ਉਹਨਾਂ ਦਿਨਾਂ ਵਿੱਚ ਸਾਜਨ ਰਾਏਕੋਟੀ ਅਤੇ ਕਮਲ ਡਾਂਸਰ ਦਾ ਗਰੁੱਪ ਬਹੁਤ ਮਸ਼ਹੂਰ ਸੀਗਾ। ਉਹ ਪਿੰਡਾਂ ਵਿੱਚ ਡਰਾਮੇ ਵਗੈਰਾ ਕਰਿਆ ਕਰਦੇ ਸੀ, ਪ੍ਰੋਗਰਾਮ ਕਰਿਆ ਕਰਦੇ ਸੀ। ਰਮੇਸ਼ ਵੀ ਸਾਜਨ ਰਾਏਕੋਟੀ ਸਾਹਿਬ ਦੇ ਗਰੁੱਪ ਦੇ ਨਾਲ ਜਾ ਕੇ ਰਲ ਗਿਆ ਤੇ ਘਰਦਿਆਂ ਨੂੰ ਰਮੇਸ਼ ਨੇ ਦੱਸਿਆ ਹੀ ਨਾ।
ਘਰਦਿਆਂ ਨੇ ਫਿਰ ਰਮੇਸ਼ ਨੂੰ ਲੱਭਣਾ ਸ਼ੁਰੂ ਕਰ ਦਿੱਤਾ ਤੇ ਗੁੰਮਸ਼ੁਦਾ ਦੀ ਜਿਹੜੀ ਦਰਖਾਸਤ ਆ ਉਹ ਥਾਣੇ ਵਿੱਚ ਵੀ ਦੇਣੀ ਪਈ। ਅਖੀਰ ਕੁਝ ਦਿਨਾਂ ਪਿੱਛੋਂ ਰਮੇਸ਼ ਨੂੰ ਘਰਦਿਆਂ ਨੇ ਲੱਭ ਲਿਆ ਤੇ ਰਮੇਸ਼ ਦੀ ਜ਼ਿੱਦ ਅੱਗੇ ਉਹਨਾਂ ਨੂੰ ਆਪਣੀ ਹਾਰ ਮੰਨਣੀ ਪਈ।
ਸੁੱਤੀ ਪਈ ਦੇ ਪੈ ਗਈਆਂ ਕਣੀਆਂ, ਮੀਂਹ ਵਿੱਚ ਗਈ ਸਲਾਬੀ ਵੇ ਮੈਨੂੰ ਛੇੜੀ ਨਾ, ਤੇਰੀ ਕਾਗਜ਼ ਵਰਗੀ ਭਾਬੀ ਵੇ ਮੈਨੂੰ ਛੇੜੀ ਨਾ।
ਉਹ ਦਿਓਰ ਕੁਆਰੇ ਦੇ ਸਿਰ ਤੇ ਤੇਰਾ ਜੇ ਹੱਥ ਨਾ ਭਰਜਾਈਏ ਨੀ ਮੈਨੂੰ ਰੋਕੀ ਨਾ, ਹੁਣੇ ਵਿਓ ਖਾ ਕੇ ਮਰ ਜਾਈਏ ਨੀ ਮੈਨੂੰ ਰੋਕੀ ਨਾ ਨੀ।
ਸਾਜਨ ਰਾਏਕੋਟੀ ਸਾਹਿਬ ਦੇ ਗਰੁੱਪ ਦੇ ਨਾਲ ਕੰਮ ਕਰਦਿਆਂ ਕਰਦਿਆਂ ਰਮੇਸ਼ ਨੇ ਉਸਤਾਦ ਜਸਵੰਤ ਭੰਵਰਾ ਜੀ ਨੂੰ ਆਪਣਾ ਰਸਮੀ ਉਸਤਾਦ ਬਣਾ ਲਿਆ ਤੇ ਉਸਤਾਦ ਜਸਵੰਤ ਭੰਵਰਾ ਜੀ ਨੇ ਰਮੇਸ਼ ਨੂੰ ਰਮੇਸ਼ ਤੋਂ ਰਮੇਸ਼ ਰੰਗੀਲਾ ਬਣਾ ਦਿੱਤਾ। ਯਾਨੀ ਕਿ ਰਮੇਸ਼ ਦੇ ਨਾਲ ਰੰਗੀਲਾ ਜਿਹੜਾ ਤਖੱਲਸ ਆ ਉਹ ਉਸਤਾਦ ਜਸਵੰਤ ਭੰਵਰਾ ਜੀ ਨੇ ਲਾਇਆ ਤੇ ਫਿਰ ਬਣ ਗਿਆ ਰਮੇਸ਼ ਰੰਗੀਲਾ। ਉੱਨੀ ਸੌ ਛਿਆਹਠ ਸਤਾਹਠ ਦੇ ਦਰਮਿਆਨ ਹੇਕਾਂ ਦੀ ਰਾਣੀ ਪੰਜਾਬ ਦੀ ਪ੍ਰਸਿੱਧ ਗਾਇਕਾ ਨਰਿੰਦਰ ਬੀਬਾ ਜੀ ਦੇ ਨਾਲ ਰਮੇਸ਼ ਰੰਗੀਲੇ ਦੇ ਦੋ ਗੀਤ ਰਿਕਾਰਡ ਹੋਏ। ਇਸ ਰਿਕਾਰਡ ਦੇ ਵਿੱਚ ਦੋ ਗੀਤ ਜਿਹੜੇ ਸੀਗੇ ਉਹਨਾਂ ਦਾ ਜ਼ਿਕਰ ਆਪਾਂ ਕਰਦੇ ਹਾਂ, ਉਹ ਬੜੇ ਮਕਬੂਲ ਰਹੇ ਉਸ ਸਮੇਂ। ਕੀ ਤੂੰ ਰੱਖਿਆ ਜਵਾਨੀ ਵਿੱਚ ਪੈਰ ਤੇ ਦੂਸਰਾ ਸੀਗਾ ਛੇਤੀ ਛੇਤੀ ਤੋਰ ਜ਼ਰਾ ਬੱਸ ਵੇ ਡਰਾਈਵਰਾ, ਗਿੱਧਿਆਂ 'ਚ ਗਾਊਂ ਤੇਰਾ ਜੱਸ ਵੇ ਡਰਾਈਵਰਾ।
ਛੇਤੀ ਛੇਤੀ ਤੋਰ ਜ਼ਰਾ ਬੱਸ ਵੇ ਡਰੈਵਰਾ, ਗਿੱਧਿਆਂ ਚ ਗਾਵਾਂ ਤੇਰਾ ਜੱਸ ਵੇ ਡਰੈਵਰਾ, ਛੇਤੀ ਛੇਤੀ ਤੋਰ ਵੇ।
ਬਹਿ ਕੇ ਸਾਡੇ ਕੋਲ ਜਰਾ ਹੱਸ ਨੀ ਗੋਬਿੰਦੀਏ, ਕਾਹਦੀ ਤੈਨੂੰ ਕਾਹਲੀ ਮੈਨੂੰ ਦੱਸ ਨੀ ਗੋਬਿੰਦੀਏ, ਬਹਿ ਕੇ ਸਾਡੇ ਕੋਲ।
ਉੱਨੀ ਸੌ ਅਠਾਹਠ ਦੇ ਵਿੱਚ ਉਸਤਾਦ ਜਸਵੰਤ ਭੰਵਰਾ ਜੀ ਦੇ ਸੰਗੀਤ ਨਾਲ ਸ਼ਿੰਗਾਰਿਆ ਉਹਨਾਂ ਦੀ ਬਣਾਈ ਹੋਈ ਤਰਜ਼ ਨੈਣ ਪ੍ਰੀਤੋ ਦੇ ਰਮੇਸ਼ ਰੰਗੀਲਾ ਦੀ ਆਵਾਜ਼ ਦੇ ਵਿੱਚ ਜਦੋਂ ਰਿਕਾਰਡ ਹੋ ਕੇ ਆਇਆ ਤਾਂ ਗੀਤ ਨੇ ਆਉਂਦਿਆਂ ਹੀ ਤਰਥੱਲੀ ਮਚਾ ਦਿੱਤੀ। ਇਹ ਗੀਤ ਕਈ ਥਾਈਂ ਲੜਾਈਆਂ ਝਗੜਿਆਂ ਦਾ ਕਾਰਨ ਵੀ ਬਣਦਾ ਰਿਹਾ, ਕਿਉਂਕਿ ਉਸ ਸਮੇਂ ਜੀਤੋ, ਪ੍ਰੀਤੋ, ਸ਼ਿੰਦੋ, ਮਿੰਦੋ ਸਾਡੀਆਂ ਮਾਤਾਵਾਂ ਭੈਣਾਂ ਦੇ ਨਾਮ ਆਮ ਹੀ ਹੋਇਆ ਕਰਦੇ ਸੀਗੇ। ਕਿਸੇ ਪ੍ਰੀਤੋ ਨਾਮ ਵਾਲੀ ਧੀ ਭੈਣ ਦੇ ਘਰ ਦੇ ਨੇੜੇ ਕਿਸੇ ਬਨੇਰੇ ਤੇ ਜਦੋਂ ਇਹ ਸਪੀਕਰ ਦੇ ਵਿੱਚ ਗੀਤ ਵੱਜਣਾ ਤਾਂ ਉਸ ਪ੍ਰੀਤੋ ਨਾਮ ਵਾਲੀ ਕਿਸੇ ਭੈਣ ਦੇ, ਕਿਸੇ ਧੀ ਦੇ ਜਿਹੜੇ ਘਰ ਦੇ ਹੁੰਦੇ ਸੀਗੇ ਉਹ ਡਾਂਗਾਂ ਨਾਲ ਸਪੀਕਰ ਕੋਠੇ ਤੋਂ ਭੁਆ ਕੇ ਥੱਲੇ ਮਾਰਦੇ ਸੀਗੇ। ਇਸ ਤਰ੍ਹਾਂ ਇਹ ਗੀਤ ਵਿਵਾਦਾਂ ਵਿੱਚ ਰਹਿ ਕੇ ਵੀ ਬਹੁਤ ਚਰਚਾ ਦਾ ਵਿਸ਼ਾ ਬਣਿਆ ਤੇ ਰਮੇਸ਼ ਰੰਗੀਲੇ ਦਾ ਨਾਮ ਹੋਰ ਮਕਬੂਲੀਅਤ ਦੀਆਂ ਪੌੜੀਆਂ ਚੜ੍ਹ ਗਿਆ।
ਰਾਏ ਕੋਟੀ ਨਾਲ ਬੜਾ ਕਰਦੇ ਪਿਆਰ, ਉਹਦਾ ਸੁਣਿਆ ਏ ਪਾਣੀ ਨਿੱਤ ਭਰਦੇ, ਕਿ ਨੈਣ ਪ੍ਰੀਤੋ ਦੇ, ਨੈਣ ਪ੍ਰੀਤੋ ਦੇ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਕਰਦੇ ਜਿਹੜੇ ਤੱਕ ਲੈਂਦੇ, ਨਾ ਜਿਉਂਦੇ ਨਾ ਨਾ ਜਿਉਂਦੇ ਨਾ ਮਰਦੇ ਨੈਣ ਪ੍ਰੀਤੋ ਦੇ।
ਇਸ ਤੋਂ ਬਾਅਦ ਰਮੇਸ਼ ਰੰਗੀਲੇ ਦੇ ਗਾਣੇ ਪੰਜਾਬ ਦੀਆਂ ਸਰਮੌਰ ਗਾਇਕਾਵਾਂ ਦੇ ਨਾਲ ਰਿਕਾਰਡ ਹੁੰਦੇ ਗਏ, ਜਿਨ੍ਹਾਂ ਵਿੱਚ ਸੁਰਿੰਦਰ ਕੌਰ ਜੀ, ਨਰਿੰਦਰ ਬੀਬਾ ਜੀ, ਰਜਿੰਦਰ ਰਾਜਨ ਜੀ, ਸਵਰਨ ਲਤਾ ਜੀ, ਪ੍ਰੋਮਿਲਾ ਪੰਮੀ ਜੀ, ਰਣਜੀਤ ਕੌਰ ਵਿਰਕ ਅਤੇ ਸੁਦੇਸ਼ ਕਪੂਰ ਦੇ ਨਾਂ ਜ਼ਿਕਰਯੋਗ ਹਨ।
ਚੜ੍ਹਦੀ ਜਵਾਨੀ ਜਿਵੇਂ ਹੜ੍ਹ ਦੀ ਰਵਾਨੀ, ਚੜ੍ਹਦੀ ਜਵਾਨੀ ਜਿਵੇਂ ਹੜ੍ਹ ਦੀ ਰਵਾਨੀ, ਆਉਂਦੀ ਕਰਦੀ ਸਬਰ ਤੇ ਤਾਵੇ, ਉਹ ਬਾਰਾਂ ਪਿੰਡ ਲੱਭਦੀ ਫਿਰੀ, ਆਉਣ ਵਾਲੀਆਂ ਨਜ਼ਰ ਨਾ ਆਵੇ, ਤੇ ਬਾਰਾਂ ਪਿੰਡ ਲੱਭਦੀ ਫਿਰੀ।
ਕੁੜੀਏ ਕੁਆਰੀ ਨੀ ਤੂੰ ਹੁਸਨ ਪਟਾਰੀ, ਕੁੜੀਏ ਕੁਆਰੀ ਨੀ ਤੂੰ ਹੁਸਨ ਪਟਾਰੀ, ਤੈਨੂੰ ਪਿਆਰ ਦੀ ਪਰਖ ਨਾ ਆਵੇ, ਨੀ ਕੱਚਾ ਮੁੰਡਾ ਰੰਨ ਵਰਗਾ, ਦਾੜ੍ਹੀ ਆਵੇ ਤੇ ਮਨੁੱਖ ਬਣ ਜਾਵੇ, ਨੀ ਕੱਚਾ ਮੁੰਡਾ ਰੰਨ ਵਰਗਾ।
ਰਮੇਸ਼ ਰੰਗੀਲਾ ਜੀ ਨੇ ਜਿਨ੍ਹਾਂ ਗੀਤਕਾਰਾਂ ਦੇ ਗੀਤ ਗਾਏ ਆਪਣੇ ਗਾਇਕੀ ਸਫ਼ਰ ਦੇ ਦੌਰਾਨ, ਉਹਨਾਂ ਵਿੱਚ ਸਰਦਾਰ ਬਾਬੂ ਸਿੰਘ ਜੀ ਮਾਨ, ਦੀਦਾਰ ਸੰਧੂ, ਚਤਰ ਸਿੰਘ ਪਰਵਾਨਾ, ਸਾਜਨ ਰਾਏਕੋਟੀ, ਅਜੀਤ ਸਿੰਘ ਰਾਹੀ, ਤਾਰਾ ਚੰਦ ਮਹਿਰਮ, ਵਸਣ ਸਿੰਘ ਮਸਤਾਨਾ, ਸੱਜਣ ਸਿੰਘ ਹੁੰਜਣ, ਚੰਨ ਗੁਰਾਇਆਂ ਵਾਲਾ ਅਤੇ ਪਾਲੀ ਦੇਤਵਾਲੀਆ ਦੇ ਨਾਂ ਜ਼ਿਕਰਯੋਗ ਹਨ।
ਪਿੰਡ ਵਿੱਚ ਗੱਲਾਂ ਹੋਣ ਮੇਰੀਆਂ, ਪਿੰਡ ਵਿੱਚ ਗੱਲਾਂ ਹੋਣ ਮੇਰੀਆਂ, ਹੋਈ ਨਮੋਸ਼ੀ ਬੜੀ ਜੇਠ ਨਾਲ ਮੈਂ ਮਰ ਜਾਣੀ, ਤਾਸ਼ ਖੇਡਦੀ ਫੜੀ, ਜੇਠ ਨਾਲ ਮੈਂ ਮਰ ਜਾਣੀ, ਤਾਸ਼ ਖੇਡਦੀ ਫੜੀ।
ਕੱਢ ਤਾਸ਼ ਦੇ ਜੋਕਰ ਵਾਂਗੂ, ਕੱਢ ਤਾਸ਼ ਦੇ ਜੋਕਰ ਵਾਂਗੂ, ਰੱਬ ਨੇ ਰੱਖਤੇ ਛੜੇ ਭਾਬੀਏ ਨਾ ਡਰਨੀ, ਜਗ ਸੜਦਾ ਤਾਂ ਸੜੇ ਭਾਬੀਏ ਨਾ ਡਰਨੀ, ਜਗ ਸੜਦਾ ਤਾਂ ਸੜੇ।
ਨੈਣ ਪ੍ਰੀਤੋ ਦੇ ਗੀਤ ਹਿੱਟ ਹੋਣ ਤੋਂ ਬਾਅਦ ਜਦੋਂ ਗੀਤ ਆਇਆ ਮਿੱਤਰਾਂ ਦਾ ਚੱਲਿਆ ਟਰੱਕ ਨੀ ਚੁੱਪ ਕਰਕੇ ਚੜ੍ਹ ਜਾ ਸੁਰਿੰਦਰ ਕੌਰ ਜੀ ਦੇ ਨਾਲ, ਇਸ ਗੀਤ ਨੇ ਆਉਂਦਿਆਂ ਮਾਰਕੀਟ ਦੇ ਵਿੱਚ ਹਨੇਰੀ ਲਿਆ ਦਿੱਤੀ। ਚਤਰ ਸਿੰਘ ਪਰਵਾਨਾ ਜੀ ਦੇ ਦੱਸਣ ਮੁਤਾਬਕ ਇਹ ਡਰਾਈਵਰ ਭਾਈਚਾਰੇ ਦਾ ਪਹਿਲਾ ਗੀਤ ਸੀਗਾ। ਸੋ ਇਸ ਤਰ੍ਹਾਂ ਇਸ ਗੀਤ ਨੇ ਵੀ ਰਮੇਸ਼ ਰੰਗੀਲੇ ਦਾ ਗਾਇਕੀ ਦੇ ਵਿੱਚ ਕੱਦ ਹੋਰ ਉੱਚਾ ਕੀਤਾ ਤੇ ਇਹ ਗੀਤ ਅੱਜ ਤੱਕ ਸੁਣਿਆ ਜਾਂਦਾ ਹੈ।
ਉਹ ਮਿੱਤਰਾਂ ਦਾ ਚੱਲਿਆ ਟਰੱਕ ਨੀ ਚੁੱਪ ਕਰਕੇ ਚੜ੍ਹ ਜਾ।
ਮੈਂ ਨਾ ਡਰਦੀ ਬਹਿੰਦੀ।
ਉੱਨੀ ਸੌ ਪਝੱਤਰ ਤੋਂ ਰਮੇਸ਼ ਰੰਗੀਲਾ ਰੇਡੀਓ ਤੇ ਪ੍ਰਵਾਨਿਤ ਕਲਾਕਾਰ ਹੋ ਗਿਆ ਸੀ ਤੇ ਅੱਜ ਵੀ ਕਦੇ ਕਦਾਈ ਰਮੇਸ਼ ਰੰਗੀਲੇ ਦੀਆਂ ਗਾਈਆਂ ਲੋਕ ਕਥਾਵਾਂ ਰੇਡੀਓ ਵਾਲੇ ਸੁਣਾਉਂਦੇ ਰਹਿੰਦੇ ਹਨ।
ਨੀ ਤੂੰ ਰੱਖਿਆ ਜਵਾਨੀ ਵਿੱਚ ਪੈਰ ਗੋਰੀਏ, ਨੀ ਪਾਇਆ ਪਿੰਡ ਦੇ, ਨੀ ਪਾਇਆ ਪਿੰਡ ਦੇ ਗੱਭਰੂਆਂ ਚ ਵੈਰ ਗੋਰੀਏ, ਨੀ ਪਾਇਆ ਪਿੰਡ ਦੇ।
ਆਈ ਕਰਦੀ ਜਵਾਨੀ ਮਾਰੋ ਮਾਰ ਜ਼ਾਲਮਾ, ਵੇ ਮੈਂ ਪਤਲੀ, ਵੇ ਮੈਂ ਪਤਲੀ ਪਤੰਗ ਮੁਟਿਆਰ, ਜ਼ਾਲਮਾ ਵੇ ਮੈਂ ਪਤਲੀ।
ਉੱਨੀ ਸੌ ਤਿਹੱਤਰ ਦੇ ਵਿੱਚ ਰਮੇਸ਼ ਰੰਗੀਲਾ ਜੀ ਦਾ ਵਿਆਹ ਦਿੱਲੀ ਦੀ ਰਹਿਣ ਵਾਲੀ ਬੀਬੀ ਦਰਸ਼ਨਾ ਰਾਣੀ ਜੀ ਦੇ ਨਾਲ ਹੋਇਆ। ਉਹਨਾਂ ਦੇ ਘਰ ਦੋ ਬੱਚਿਆਂ, ਇੱਕ ਧੀ ਅਤੇ ਇੱਕ ਪੁੱਤਰ ਨੇ ਜਨਮ ਲਿਆ। ਵਿਆਹ ਤੋਂ ਬਾਅਦ ਰਮੇਸ਼ ਰੰਗੀਲਾ ਜੀ ਨੂੰ ਆਪਣੇ ਪਰਿਵਾਰ ਦਾ ਪੂਰਾ ਸਹਿਯੋਗ ਮਿਲਦਾ ਰਿਹਾ ਅਤੇ ਉਹ ਗਾਇਕੀ ਦੇ ਵਿੱਚ ਅੱਗੇ ਵਧਦੇ ਗਏ।
ਨਿੱਕੀ ਜਿਹੀ ਕੋਠੜੀਏ ਤੇਰੇ ਵਿੱਚ ਮੇਰੇ ਦਾਣੇ, ਨਿੱਕੀ ਜਿਹੀ ਕੋਠੜੀਏ ਤੇਰੇ ਵਿੱਚ ਮੇਰੇ ਦਾਣੇ, ਲਾੜੇ ਭੈਣਾ ਉਦਲ ਚੱਲੀ ਲੈ ਕੇ ਨਿੱਕੇ ਨਿਆਣੇ, ਨਿੱਕੀ ਜਿਹੀ ਕੋਠੜੀਏ ਤੇਰੇ ਵਿੱਚ ਮੇਰੇ ਦਾਣੇ, ਨਿੱਕੀ ਜਿਹੀ ਕੋਠੜੀਏ ਤੇਰੇ ਵਿੱਚ ਮੇਰੇ ਦਾਣੇ।
ਓ ਨਿੱਕੀ ਜਿਹੀ ਕੋਠੜੀਏ, ਤੇਰੇ ਵਿੱਚ ਮੇਰਾ ਆਟਾ, ਨਿੱਕੀ ਜਿਹੀ ਕੋਠੜੀਏ, ਤੇਰੇ ਵਿੱਚ ਮੇਰਾ ਆਟਾ। ਮਾਂ ਤੇਰੀ ਤਾਂ ਉੱਦਲ ਚੱਲੀ ਲੈ ਕੇ ਧੌਲਾ ਝਾਟਾ, ਨਿੱਕੀ ਜਿਹੀ ਕੋਠੜੀਏ, ਤੇਰੇ ਵਿੱਚ ਮੇਰਾ ਆਟਾ, ਨਿੱਕੀ ਜਿਹੀ ਕੋਠੜੀਏ, ਤੇਰੇ ਵਿੱਚ ਮੇਰਾ ਆਟਾ।
Ramesh Rangila ਜੀ ਦੀ ਜੋੜੀ ਲੰਮਾ ਸਮਾਂ ਲਗਭਗ ਪੰਦਰਾਂ ਸਾਲ ਸੁਦੇਸ਼ ਕਪੂਰ ਜੀ ਦੇ ਨਾਲ ਰਹੀ। ਦਰਜਨਾਂ ਗੀਤ ਦੋਵਾਂ ਨੇ ਰਿਕਾਰਡ ਕਰਾਏ ਤੇ ਸੈਂਕੜੇ ਸਟੇਜਾਂ ਲਾਈਆਂ।
ਸਾਨੂੰ ਇੱਕ ਦੂਜੇ ਤੋਂ ਬਚਾਊ ਆਨ ਕਿਹੜਾ, ਜਦੋਂ ਛੇੜ ਛੇੜ ਲੰਘਦੀ ਏ ਵਾ, ਨੀ ਮਜਾਜਣੇ ਝੱਟ ਲਈਏ ਹੱਸ ਕੇ ਬੁਲਾ।
ਵੇ ਸ਼ਰਾਬੀਆ ਕਹਿਣਾ ਮੇਰਾ ਚਿੱਤ ਪਰਚਾ।
ਇੱਥੇ ਇਹ ਗੱਲ ਜ਼ਿਕਰਯੋਗ ਹੈ ਕਿ ਰਮੇਸ਼ ਰੰਗੀਲਾ ਜੀ ਦਾ ਇੱਕ ਭਰਾ ਯਸ਼ ਲੁਧਿਆਣਵੀ ਵੀ ਆਪਣੇ ਸਮੇਂ ਦਾ ਵਧੀਆ ਗਾਇਕ ਰਿਹਾ ਹੈ। ਬੀਬਾ ਗੁਲਸ਼ਨ ਕੋਮਲ ਜੀ ਦੀ ਸਭ ਤੋਂ ਪਹਿਲੀ ਰਿਕਾਰਡਿੰਗ ਯਸ਼ ਲੁਧਿਆਣਵੀ ਜੀ ਦੇ ਨਾਲ ਹੀ ਹੋਈ ਸੀ।
ਜੇਠ ਜਠਾਣੀ ਦੋਨੋਂ ਤੁਰ ਗਏ, ਜੇਠ ਜਠਾਣੀ ਦੋਨੋਂ ਤੁਰ ਗਏ, ਮੈਂ ਨੀ ਰਹਿਣਾ ਕੱਲੀ ਵੇ ਮੇਰੇ ਹਾਣੀਆਂ। ਖਿੱਚ ਦੇ ਤਿਆਰੀ ਮੈਂ ਵੀ ਚੱਲੀ ਵੇ ਮੇਰੇ ਹਾਣੀਆਂ, ਮੇਰੀ ਖਿੱਚ ਦੇ ਤਿਆਰੀ ਮੈਂ ਵੀ ਚੱਲੀ ਵੇ ਮੇਰੇ ਹਾਣੀਆਂ।
ਉਹ ਕੀ ਹੋ ਗਿਆ ਇੱਕ ਜੇਠ ਤੁਰ ਗਿਆ, ਕੀ ਹੋ ਗਿਆ ਇੱਕ ਜੇਠ ਤੁਰ ਗਿਆ, ਫੇਰ ਕੀ ਪੈ ਗਿਆ ਹਲੋੜਾ ਨੀ ਇੱਕ ਹੋਰ ਫਿਰੇ ਘਰ ਜੇਠਾਂ ਦਾ ਜੋੜਾ, ਨੀ ਇੱਕ ਹੋਰ ਫਿਰੇ ਘਰ ਜੇਠਾਂ ਦਾ ਜੋੜਾ, ਨੀ ਇੱਕ ਹੋਰ ਫਿਰੇ।
ਸ਼ਕਲੋਂ ਹੀ ਸ਼ਹਿਰੀ ਬਾਬੂ ਲੱਗਣ ਵਾਲੇ ਰਮੇਸ਼ ਰੰਗੀਲਾ ਜੀ ਦੇ ਸ਼ਬਦ ਉਚਾਰਨ ਤੇ ਤਾਂ ਭਾਵੇਂ ਥੋੜਾ ਬਹੁਤਾ ਪ੍ਰਭਾਵ ਸ਼ਹਿਰੀ ਸੀ, ਪਰ ਸਾਜਨ ਰਾਏਕੋਟੀ ਸਾਹਿਬ ਉਸ ਨੂੰ ਸ਼ਹਿਰੀ ਜੱਟ ਕਹਿੰਦੇ ਹੁੰਦੇ ਸੀਗੇ, ਜਿਸ ਦੀ ਸ਼ਕਲ ਤਾਂ ਸ਼ਹਿਰੀਆਂ ਵਾਲੀ ਸੀ ਪਰ ਸੁਭਾਅ ਪੇਂਡੂਆਂ ਵਾਲਾ ਸੀ।
ਨਾਰ ਜਦੋਂ ਦੀ ਵਿਆਹੀ ਕਦੇ ਰੋਟੀ ਨਾ ਪਕਾਈ, ਔਖਾ ਹੋਵੇਗਾ ਦਿਉਰਾ ਵੇ ਨਾ ਜੋ ਲਾਡਲੀ ਰੱਖੀ, ਔਖਾ ਹੋਵੇਗਾ ਦਿਉਰਾ ਵੇ ਨਾ ਜੋ ਲਾਡਲੀ ਰੱਖੀ।
ਨਾਰ ਸੱਜਰੀ ਵਿਆਹੀ ਅਜੇ ਪਹਿਲੀ ਵਾਰੀ ਆਈ, ਆਉਂਦੀ ਵਾਰ ਭਾਬੀਏ ਨੀ ਭਾਰੀ ਲੈ ਦੂੰਗਾ ਚੱਕੀ, ਆਉਂਦੀ ਵਾਰ ਭਾਬੀਏ ਨੀ ਭਾਰੀ ਲੈ ਦੂੰਗਾ ਚੱਕੀ।
ਸਾਡੇ ਸਮਾਜਿਕ ਤਾਣੇ ਬਾਣੇ ਨੂੰ ਆਪਣੇ ਗੀਤਾਂ ਵਿੱਚ ਪਰੋ ਕੇ ਲੋਕਾਂ ਸਾਹਮਣੇ ਪੇਸ਼ ਕਰਨ ਵਾਲੇ ਸੁਰੀਲੇ ਗਾਇਕ ਰਮੇਸ਼ ਰੰਗੀਲਾ ਜੀ ਤੋਂ ਪੰਜਾਬੀਆਂ ਨੂੰ ਕਾਫੀ ਆਸਾਂ ਸਨ, ਪਰ ਮੌਤ ਨੇ ਬੇਵਕਤ ਹੀ ਉਸ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ।
ਸਾਉਣ ਮਹੀਨੇ ਲੈਣ ਆ ਗਿਆ ਤੂੰ ਏ ਨਿਰਾ ਸ਼ੁਦਾਈ, ਸਾਰੀ ਦੁਨੀਆ ਬਣੀ ਸਿਆਣੀ ਤੈਨੂੰ ਸਮਝ ਨਾ ਆਈ। ਵੇ ਬੀਬਾ ਦੜ ਵੱਟ ਜਾ ਅਜੇ ਮਹੀਨੇ ਢਾਈ, ਵੇ ਬੀਬਾ ਦੜ ਵੱਟ ਜਾ ਅਜੇ ਮਹੀਨੇ ਢਾਈ।
ਆਓ ਪਹਿਲੋਂ ਤੈਨੂੰ ਚਿੱਠੀ ਭੇਜੀ, ਮਗਰੋਂ ਭੇਜਿਆ ਨਾਈ, ਸਾਉਣ ਮਹੀਨੇ ਪੇਕੀ ਛੱਡਦਾ ਇਸ ਲਈ ਨੀ ਵਿਆਹੀ। ਨਿਛਾਉਣੀ ਨਿਛਾਉਣੀ ਪਾ ਬੈਠੀ ਚਾਰ ਦਿਨਾਂ ਲਈ ਆਈ, ਨਿਛਾਉਣੀ ਪਾ ਬੈਠੀ ਚਾਰ ਦਿਨਾਂ ਲਈ ਆਈ।
ਦੋ ਮਾਰਚ ਉੱਨੀ ਸੌ ਇਕਾਨਵੇਂ ਨੂੰ ਘਰ ਵਿੱਚ ਕਿਸੇ ਪ੍ਰੋਗਰਾਮ ਤੇ ਆਏ ਰਿਸ਼ਤੇਦਾਰਾਂ ਨੂੰ ਰੇਲਵੇ ਸਟੇਸ਼ਨ ਲੁਧਿਆਣਾ ਛੱਡਣ ਗਏ ਰਮੇਸ਼ ਰੰਗੀਲੇ ਦਾ ਪੈਰ ਪਲੇਟਫਾਰਮ ਤੋਂ ਤਿਲਕ ਗਿਆ ਅਤੇ ਗੱਡੀ ਦੀ ਲਪੇਟ ਵਿੱਚ ਆ ਕੇ ਉਹ ਸਖਤ ਜ਼ਖਮੀ ਹੋ ਗਿਆ। ਦਸ ਕੁ ਦਿਨ ਹਸਪਤਾਲ ਰਹਿਣ ਮਗਰੋਂ ਅਖੀਰ ਉਹ ਦੁਨੀਆ ਨੂੰ ਅਲਵਿਦਾ ਕਹਿ ਗਿਆ। ਇਸ ਮਹਾਨ ਗਾਇਕ ਦੇ ਪੰਜਾਬੀ ਸੰਗੀਤ ਦੇ ਖਜ਼ਾਨੇ ਵਿੱਚ ਪਾਏ ਯੋਗਦਾਨ ਨੂੰ ਕਦੇ ਵੀ ਵਿਸਾਰਿਆ ਨਹੀਂ ਜਾਏਗਾ।
Ramesh Rangila ਆਪਣੇ ਗੀਤਾਂ ਜ਼ਰੀਏ ਰਹਿੰਦੀ ਦੁਨੀਆ ਤੱਕ ਜਿਉਂਦਾ ਰਹੇਗਾ।
ਲੰਮੀ ਪਾਲ ਤੇ ਬੱਕਰੀਆਂ ਚਾਰਾਂ,
ਬੰਨੇ ਭੋਗ ਜੱਟ ਦਾ ਚਰੇ,
ਵੇ ਕੋਲੇ ਹਾਲ ਚੱਲੇ ਹਾਕ ਕਿਵੇਂ ਮਾਰਾਂ,
ਨੀ ਜੱਟ ਵੀ ਵਯੋਗ ਚ ਮਰੇ,
ਵੇ ਜਾਣ ਬੱਕਰੀਆਂ ਬੰਨ ਕੇ ਕਤਾਰਾਂ,
ਨੀ ਬੋਕ ਖੜਾ ਵੇਖਦਾ ਪਰੇ,
ਹੋ ਲੰਮੀ ਪਾਲ ਤੇ ਬੱਕਰੀਆਂ ਚਾਰਾਂ,
ਨੀ ਬੰਨੇ ਭੋਗ ਜੱਟ ਦਾ ਚਰੇ।
ਇਹ Ramesh Rangila ਜੀ ਦੇ ਬਾਰੇ ਜਿਹੜੀ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਦਰਸ਼ਕੋ, ਇਹ ਸਰਦਾਰ ਹਰਦਿਆਲ ਸਿੰਘ ਥੂਹੀ ਹੋਰਾਂ ਦੀ ਇੱਕ ਕਿਤਾਬ ਚੋਂ ਅਹ, ਅਸੀਂ ਇਕੱਤਰ ਕੀਤੀ ਤੇ ਕੁਝ ਗੀਤਾਂ ਬਾਰੇ ਜਿਹੜੀ ਜਾਣਕਾਰੀ ਆ ਉਹ ਸਰਦਾਰ ਹਰਦੇਵ ਸਿੰਘ ਸਿੱਧੂ ਬਠਿੰਡੇ ਵਾਲੇ ਉਹਨਾਂ ਤੋਂ ਵੀ ਲਈ। ਇਸ ਕਰਕੇ ਅਸੀਂ ਹਰਦਿਆਲ ਸਿੰਘ ਥੂਹੀ ਹੋਰਾਂ ਦੇ ਵੀ ਸ਼ੁਕਰਗੁਜ਼ਾਰ ਹਾਂ ਤੇ ਹਰਦੇਵ ਸਿੰਘ ਸਿੱਧੂ ਹੋਰਾਂ ਦੇ ਵੀ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਇਸ ਜਾਣਕਾਰੀ ਵਿੱਚ ਸਹਿਯੋਗ ਕੀਤਾ। ਬਹੁਤ ਬਹੁਤ ਧੰਨਵਾਦ। ਜਦ ਤੱਕ ਅਗਲਾ ਪ੍ਰੋਗਰਾਮ ਲੈ ਕੇ ਹਾਜ਼ਰ ਹੁੰਦੇ ਹਾਂ, ਤਦ ਤੱਕ ਦਿਓ ਆਗਿਆ। ਸਤਿ ਸ੍ਰੀ ਅਕਾਲ।
ਬਿਸ਼ਨ ਸਿੰਘ ਦੇ ਠੇਕੇ ਤੋਂ ਵਿਸਕੀ ਦੀ ਬੋਤਲ ਲਿਆਇਆ, ਮੈਨੂੰ ਮੀਟ ਬਣਾ ਦੇ ਭਜਨ ਕੁਰੇ ਨੀ ਜੱਟ ਕਣਕ ਵੇਚ ਕੇ ਆਇਆ।
ਕਣਕ ਵੇਚ ਕੇ ਵਿਸਕੀ ਪੀਨੇ, ਖਬਰ ਨਾ ਤੈਨੂੰ ਕਰਦੀ, ਨਾ ਦਾਰੂ ਪੀਏ ਵੇ ਨਾ ਦਾਰੂ ਪੀਆ ਕਰ ਜੱਟਾ ਵੇ ਤੇਰਾ ਰੋਜ਼ ਸਿਆਪਾ ਕਰਦੀ, ਨਾ ਦਾਰੂ ਪੀਆ ਕਰ ਜੱਟਾ ਵੇ ਤੇਰਾ ਰੋਜ਼ ਸਿਆਪਾ ਕਰਦੀ।